Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਲਗਾਤਾਰ ਦੇਖਿਆ ਜਾ ਰਿਹਾ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਪੂਰੇ ਦੇਸ਼, ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਛਾਇਆ ਹੋਇਆ ਹੈ ਤੇ ਉਸੇ ਦੇ ਵਿਚਾਲੇ ਜਿਸ ਐਕਸਾਈਜ਼ ਪਾਲਿਸੀ ਦੇ ਕਰਕੇ ਅਰਵਿੰਦ ਕੇਜਰੀਵਾਲ ਇਸ ਵੇਲੇ ਈਡੀ ਦੀ ਗ੍ਰਿਫਤ ਵਿੱਚ ਨੇ, ਉਸੇ ਐਕਸਾਈਜ਼ ਪਾਲਿਸੀ ਦੇ ਚੱਲਦੇ ਹੁਣ ਪੰਜਾਬ ਦੇ ਵਿੱਚ ਵੀ ਬਵਾਲ ਹੋਣਾ ਸ਼ੁਰੂ ਹੋ ਗਿਆ। ਦੱਸ ਦਈਏ ਕਿ ਅੱਜ ਬੀਜੇਪੀ ਦੇ ਵੱਲੋਂ, ਬੀਜੇਪੀ ਦੇ ਵੱਡੇ ਆਗੂਆਂ ਦੇ ਵੱਲੋਂ, ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਚੋਣ ਕਮਿਸ਼ਨ ਦਾ ਰੁਖ ਕੀਤਾ ਗਿਆ। ਉੱਥੇ ਜਾ ਕੇ ਉਹਨਾਂ ਨੇ ਪੱਤਰ ਦਿੱਤਾ ਤੇ ਐਕਸਾਈਜ਼ ਪਾਲਿਸੀ ਦੇ ਬਾਰੇ ਸਾਰੀ ਗੱਲਬਾਤ ਕੀਤੀ ਤੇ ਪੰਜਾਬ ਦੇ ਵਿੱਚ ਜੋ ਇਹ ਨੀਤੀ ਲਿਆਉਣ ਦੀ ਗੱਲ ਹੋ ਰਹੀ ਹੈ, ਇਹਦੇ ਤੇ ਵੀ ਸਵਾਲ ਚੱਕੇ। ਤਾਂ ਇਸ ਦੇ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ, ਡਿਸਕਸ਼ਨ ਕਰਾਂਗੇ ਇਸੇ ਮੁੱਦੇ ਤੇ। ਸਾਡੇ ਨਾਲ ਸਾਡੇ ਸਹਿਯੋਗੀ ਸਟੂਡੀਓ ਦੇ ਵਿੱਚ ਮੌਜੂਦ ਨੇ ਗਗਨਦੀਪ। ਗਗਨ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, Sky News Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਗਗਨ, ਐਕਸਾਈਜ਼ ਪਾਲਿਸੀ, ਇਸੇ ਕਰਕੇ ਇਸ ਵੇਲੇ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ, ਤਾਂ ਇਸੇ ਐਕਸਾਈਜ਼ ਪਾਲਿਸੀ ਕਰਕੇ ਹੁਣ ਬਵਾਲ ਮਚ ਗਿਆ ਪੰਜਾਬ ਦੇ ਵਿੱਚ, ਬੀਜੇਪੀ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਵਿੱਚ।
ਜੀ ਹੂੰ
ਦੇਖਿਆ ਜਾ ਰਿਹਾ ਕਿ ਫੇਰ ਇੱਕ ਵਾਰ ਜੋ ਹੈ ਨਾ ਤਕਰਾਰ ਨਜ਼ਰ ਆ ਰਹੀ ਹੈ ਹੁਣ ਪੰਜਾਬ ਦੇ ਵਿੱਚ। ਦਿੱਲੀ ਦੇ ਵਿੱਚ ਤਾਂ ਜੋ ਹੋ ਰਿਹਾ ਹੋ ਰਿਹਾ, ਪਰ ਪੰਜਾਬ ਦੇ ਵਿੱਚ ਉਸਕਾ ਉਸਦਾ ਅਸਰ ਪੂਰਾ ਪੂਰਾ ਦੇਖਣ ਨੂੰ ਮਿਲ ਰਿਹਾ। ਕੀ ਕਹਿਣਾ ਹੈ ਗਗਨ ਜੀ?
ਬਿਲਕੁਲ ਨਿਧੀ, ਇੱਕ ਤਾਂ ਜਦ ਜਿਹੜੀ ਗੱਲ ਕਿ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਹੋਣਾ ਦੇ ਵੱਲੋਂ ਚੋਣ ਕਮਿਸ਼ਨ ਦਾ ਰੁਖ ਕੀਤਾ ਗਿਆ, ਇਸ ਤੋਂ ਪਹਿਲਾਂ ਜੇ ਗੱਲ ਕਰੀਏ ਕਿ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੋ ਗਈ ਐਕਸਾਈਜ਼ ਪਾਲਿਸੀ ਦੇ ਵਿੱਚ, ਇਸ ਤੋਂ ਪਹਿਲਾਂ ਚਾਰ ਨੇਤਾ ਹੋਰ ਆਮ ਆਦਮੀ ਪਾਰਟੀ ਦੇ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ ਸਾਲ ਡੇਢ ਸਾਲ ਹੋ ਗਿਆ, ਤੇ ਹੁਣ ਅਰਵਿੰਦ ਕੇਜਰੀਵਾਲ ਦੀ ਹਾਲ ਤਾਜ਼ੀ ਤਾਜ਼ੀ ਗ੍ਰਿਫਤਾਰੀ ਹੋਈ ਹੈ ਤੇ ਨਾਲ ਹੀ ਇੱਕ ਵਿਧਾਇਕ ਉਹਨਾਂ ਦੇ ਘਰ ਵੀ ਜਿਹੜੀ ਹੈ ਜਿਹੜੀ ਕਹਿ ਲਈਏ ਕਿ ਜਾਂਚ ਟੀਮ ਪਹੁੰਚੀ ਹੈ।
ਹੂੰ
ਸੋ ਇਹ ਪੂਰੇ ਮਾਮਲੇ ਦੇ ਵਿੱਚ ਜਿਹੜੀ ਭਾਜਪਾ ਸਰਕਾਰ ਦੇ ਉੱਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਪਹਿਲਾਂ ਨਿਸ਼ਾਨੇ ਸਾਧਦੀ ਰਹੀ ਹੈ, ਉਹਨਾਂ ਦੇ ਉੱਤੇ ਤੰਜ ਕੱਸਦੀ ਰਹੀ ਹੈ ਕਿ ਭਾਜਪਾ ਈਡੀ ਦਾ ਮਤਲਬ ਹੈ ਭਾਜਪਾ ਜਾਂ ਐਨਆਈਏ ਦਾ ਮਤਲਬ ਹੈ ਭਾਜਪਾ।
ਹੂੰ ਹੂੰ
ਸੋ ਇਹ ਆਮ ਆਦਮੀ ਪਾਰਟੀ ਦੇ ਸੀਨੀਅਰ ਜਿਹੜੇ ਨੇਤਾ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਰਹੀ ਹੈ ਕਿ ਈਡੀ ਤੇ ਜਿਹੜੀਆਂ ਹੋਰ ਜਾਂਚ ਏਜੰਸੀਆਂ ਨੇ ਉਹ ਕਠਪੁਤਲੀ ਬਣ ਕੇ ਕੇਂਦਰ ਸਰਕਾਰ ਦੀਆਂ ਕੰਮ ਕਰ ਰਹੀਆਂ ਨੇ।
ਹੂੰ
ਤੇ ਨਾਲ ਹੀ ਜਦੋਂ ਸੰਮਣ ਜਾਂਦੇ ਸਨ, ਤੁਹਾਨੂੰ ਯਾਦ ਹੋਵੇਗਾ ਕਿ ਉਦੋਂ ਵੀ ਅਰਵਿੰਦ ਕੇਜਰੀਵਾਲ ਇੱਕ ਜ਼ਰੂਰ ਗੱਲ ਕਹਿੰਦੇ ਨਜ਼ਰ ਆਉਂਦੇ ਸਨ ਕਿ ਜਿਹੜੀ ਈਡੀ ਹੈ ਸਾਨੂੰ ਡਰਾ ਰਹੀ ਹੈ, ਇਹ ਗੈਰ ਕਾਨੂੰਨੀ ਵਾਰੰਟ ਜਾਰੀ ਕਰ ਰਹੀ ਹੈ।
ਹੂੰ
ਤੇ ਨਾਲ ਹੀ ਹੁਣ ਜਿਹੜੀ ਇਹ ਨੀਤੀ ਹੈ, ਕਿਉਂਕਿ ਗ੍ਰਿਫਤਾਰੀ ਹੋਈ ਹੈ, ਸ਼ਰਾਬ ਨੀਤੀ ਜਿਹੜੀ ਹੈ, ਸ਼ਰਾਬ ਕਥਿਤ ਸ਼ਰਾਬ ਘੁਟਾਲੇ ਦੀ ਗੱਲ ਕੀਤੀ ਜਾਂਦੀ ਹੈ, ਆਬਕਾਰੀ ਨੀਤੀ ਦੀ ਗੱਲ ਕੀਤੀ ਜਾਂਦੀ ਹੈ। ਨਿਧੀ, ਗੱਲ ਇਹ ਹੈ ਕਿ ਜਦੋਂ ਦਿੱਲੀ ਦੇ ਵਿੱਚ ਆਬਕਾਰੀ ਨੀਤੀ ਆਈ ਹੈ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਹੋਮ ਡਿਲੀਵਰੀ ਸ਼ੁਰੂ ਹੋ ਗਈ ਸੀ ਤੇ ਨਿੱਜੀ ਹੱਥਾਂ ਦੇ ਵਿੱਚ ਜਿਹੜਾ ਇਹ ਪੂਰਾ ਮਾਮਲਾ ਚਲਾ ਗਿਆ ਸੀ, ਨਿੱਜੀ ਹੱਥਾਂ ਦੇ ਵਿੱਚ ਜਿਹੜੀ ਹੈ ਸ਼ਰਾਬ ਵਾਲਾ ਜਿਹੜੀ ਸਪਲਾਈ ਹੈ ਚਲੀ ਗਈ ਸੀ, ਫੈਕਟਰੀਆਂ ਜਾਂ ਕੰਮਕਾਰ ਜਿਹੜਾ ਨਿੱਜੀ ਹੱਥਾਂ ਦੇ ਵਿੱਚ ਚਲਾ ਗਿਆ ਸੀ ਤੇ ਸਰਕਾਰ ਦਾ ਰੋਲ ਉੱਥੇ ਜ਼ਰੂਰ ਖਤਮ ਹੋਇਆ ਸੀ।
ਹੂੰ
ਪਰ ਜਿਹੜਾ ਇਸ ਪੂਰੇ ਮਾਮਲੇ ਦੇ ਉੱਤੇ ਪਹਿਲਾਂ ਮਨੀਸ਼ ਸਿਸੋਦੀਆ ਹੁਣਾਂ ਦੀ ਗ੍ਰਿਫਤਾਰੀ ਹੁੰਦੀ ਹੈ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਜਿਹੜੀ ਪਾਲਿਸੀ ਆਈ ਸੀ, ਐਕਸਾਈਜ਼ ਪਾਲਿਸੀ ਆਈ ਸੀ, ਜਿਸ ਦੇ ਜਿਸ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਜਾਂਚ ਟੀਮ ਬੈਠੀ ਹੈ ਜਿਸ ਦੇ ਵਿੱਚ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਹੁੰਦੀ ਹੈ। ਤੇ ਹੁਣ ਜਿਹੜੀ ਪੂਰਾ ਜਿਹੜਾ ਪੂਰਾ ਖੁਲਾਸਾ ਹੋਇਆ ਹੈ ਕਿ ਛੇ ਸੌ ਕਰੋੜ ਰੁਪਏ ਦਾ ਘਪਲਾ ਜਿਹੜਾ ਜ਼ਾਹਿਰ ਹੋਇਆ, ਜਿਹੜੇ ਦਸਤਾਵੇਜ਼ ਈਡੀ ਨੇ ਰਾਊਜ਼ ਐਵਨਿਊ ਕੋਰਟ ਦੇ ਜਿਹੜੇ ਪੇਸ਼ ਕੀਤੇ ਸਨ, ਜਿਹੜੇ ਵੀ ਕੱਲ੍ਹ ਦੀ ਗੱਲ ਕਰੀ ਜਾਵੇ, ਇਹ ਰਿਮਾਂਡ ਦੀ ਗੱਲ ਕੀਤੀ ਜਾ ਰਹੀ ਸੀ ਕਿ ਦਸ ਦਿਨ ਦਾ ਰਿਮਾਂਡ ਦਿੱਤਾ ਜਾਵੇ, ਪਰ ਛੇ ਦਿਨ ਦਾ ਰਿਮਾਂਡ ਮਿਲਿਆ।
ਹੂੰ ਹੂੰ
ਹੁਣ ਅਠਾਈ ਮਾਰਚ ਨੂੰ ਦੋ ਵਜੇ ਦੁਪਹਿਰੇ ਪੇਸ਼ ਕੀਤਾ ਜਾਵੇਗਾ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਦੁਬਾਰਾ। ਸੋ ਹੁਣ ਗੱਲ ਕੀਤੀ ਜਾਵੇ ਪੰਜਾਬ ਦੀ ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਆਮ ਆਦਮੀ ਪਾਰਟੀ ਵਾਲੇ ਭਾਜਪਾ ਪਾਰਟੀ ਦੇ ਉੱਤੇ ਤੰਜ ਕੱਸਦੇ ਜ਼ਰੂਰ ਨਜ਼ਰ ਆਉਂਦੇ ਸਨ ਕਿ ਈਡੀ ਨੂੰ ਵਰਤ ਰਹੇ ਨੇ ਜਾਂ ਹੋਰ ਜਾਂਚ ਏਜੰਸੀਆਂ ਨੂੰ ਵਰਤ ਰਹੇ ਨੇ, ਤੇ ਜੇ ਪੰਜਾਬ ਦੇ ਵਿੱਚ ਸੂਬਾ ਪ੍ਰਧਾਨ ਸੁਨੀਲ ਜਾਖੜ ਹੋਣਾਂ ਨੇ ਇਹ ਗੱਲ ਜ਼ਰੂਰ ਉਠਾਈ ਹੈ ਕਿ ਜਿਹੜੀ ਦਿੱਲੀ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉਹੀ ਐਕਸਾਈਜ਼ ਪਾਲਿਸੀ ਪੰਜਾਬ ਦੇ ਵਿੱਚ ਲਿਆਉਣ ਦੀ ਵੀ ਤਿਆਰੀ ਕਰ ਦਿੱਤੀ ਗਈ ਸੀ, ਤੇ ਜਿਸ ਦਾ ਜਿਸ ਦੇ ਦੋਸ਼ੀ ਉਹਨਾਂ ਨੇ ਮੰਨਿਆ ਹੈ ਹਰਪਾਲ ਸਿੰਘ ਚੀਮਾ ਨੂੰ, ਰਾਘਵ ਚੱਢਾ ਹੋਣਾਂ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਹੋਰ ਕਈ ਲੀਡਰ ਨੇ ਉਹਨਾਂ ਨੂੰ।
ਹੂੰ
ਉਹਨਾਂ ਨੇ ਸੁਨੀਲ ਜਾਖੜ ਨੇ ਕਿਹਾ ਕਿ ਮੈਂ ਕੋਈ ਹਵਾ ਦੇ ਵਿੱਚ ਤੀਰ ਨਹੀਂ ਛੱਡ ਰਿਹਾ, ਮੇਰੇ ਕੋਲ ਪੁਖਤਾ ਸਬੂਤ ਨੇ ਕਿ ਜਦੋਂ ਇਹ ਇਹ ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਲਿਆਉਣ ਦੀ ਗੱਲ ਹੋਈ ਸੀ, ਉਦੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਮੌਜੂਦ ਸਨ, ਉਦੋਂ ਰਾਘਵ ਚੱਢਾ ਜੀ ਵੀ ਮੌਜੂਦ ਸਨ ਤੇ ਹੋਰ ਵੀ ਉਹਨਾਂ ਨੇ ਕਈ ਨੇਤਾਵਾਂ ਦੇ ਨਾਮ ਲਏ। ਹਾਲਾਂਕਿ ਰਾਘਵ ਚੱਢਾ ਜੀ ਆਪਣੀ ਅੱਖ ਦਾ ਆਪਰੇਸ਼ਨ ਕਰਵਾਉਣ ਵਾਸਤੇ ਲੰਡਨ ਦੇ ਵਿੱਚ ਗਏ ਹੋਏ ਨੇ।
ਹੂੰ
ਸੋ ਇਸ ਗੱਲ ਤੇ ਸੁਨੀਲ ਜਾਖੜ ਉਹਨਾਂ ਨੇ ਜ਼ਰੂਰ ਸਿਹਤਯਾਬੀ ਦੀ ਅਰਦਾਸ ਕੀਤੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਭਵਿੱਖ ਦੀ ਗੱਲ ਆ ਤਾਂ ਉੱਥੇ ਨੇਤਾਵਾਂ ਦਾ ਚਲੋ ਭਾਵੇਂ ਇੱਕ ਕਹਿ ਲਈਏ ਕਿ ਪਬਲਿਸਿਟੀ ਸਟੰਟ ਹੀ ਹੁੰਦਾ, ਭਾਵੇਂ ਕੁਝ ਵੀ ਹੋਵੇ, ਆਵਾਜ਼ ਤਾਂ ਚੁੱਕ ਰਹੇ ਨੇ।
ਹੂੰ
ਹਾਲੇ ਕਿ ਪਾਵਰ ਦੇ ਵਿੱਚ ਨਹੀਂ ਹੈ, ਸੋ ਪਾਵਰ ਦੇ ਵਿੱਚ ਆਉਣ ਦੇ ਲਈ ਕੁਝ ਨਾ ਕੁਝ ਤਾਂ ਕਰਨਾ ਪਵੇਗਾ, ਦਿਖਾਉਣਾ ਪਵੇਗਾ। ਸੋ ਸੁਨੀਲ ਜਾਖੜ ਹੋਣਾਂ ਨੇ ਚੋਣ ਕਮਿਸ਼ਨ ਦੇ ਅੱਗੇ ਇਹ ਗੱਲ ਜ਼ਰੂਰ ਰੱਖੀ ਹੈ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਮੇਰੇ ਕੋਲ ਪੁਖਤਾ ਸਬੂਤ ਨੇ ਕਿ ਐਕਸਾਈਜ਼ ਪਾਲਿਸੀ ਲਿਆਉਣ ਦੀ ਜਿਹੜੀ ਦਿੱਲੀ ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਐਕਸਾਈਜ਼ ਪਾਲਿਸੀ ਲਿਆਂਦੀ ਜਾ ਰਹੀ ਹੈ।
ਹੂੰ
ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਬੀਤੇ ਦਿਨ ਹੀ ਆਪਾਂ ਨਿਧੀ ਡਿਸਕਸ਼ਨ ਕੀਤੀ ਸੀ ਤੇ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਉਹਨਾਂ ਬਿਆਨਾਂ ਦੇ ਉੱਤੇ ਬਣਾਈ ਆ, ਉਹਨਾਂ ਤਰ ਉਹਨਾਂ ਉਹਨਾਂ ਉਹ ਗੱਲਾਂ ਕਰਕੇ, ਉਹ ਗਰੰਟੀਆਂ ਦੇ ਕੇ ਬਣਾਈ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਵੇਗਾ।
ਹੂੰ ਬਿਲਕੁਲ ਬਿਲਕੁਲ।
ਤੇ ਨਾਲ ਹੀ ਨਿਧੀ ਇਹ ਵੀ ਗੱਲ ਮੈਂ ਤੁਹਾਨੂੰ ਕਹੀ ਸੀ ਕਿ ਕੀ ਆਮ ਆਦਮੀ ਪਾਰਟੀ ਸਿਰਫ ਸਿੰਥੈਟਿਕ ਡਰੱਗ ਨੂੰ ਹੀ ਨਸ਼ਾ ਮੰਨਦੀ ਹੈ?
ਹੂੰ
ਕੀ ਸ਼ਰਾਬ ਕੋਈ ਐਨਰਜੀ ਡਰਿੰਕ ਹੈ?
ਬਿਲਕੁਲ।
ਕੀ ਸ਼ਰਾਬ ਨਸ਼ਾ ਨਹੀਂ?
ਹੂੰ
ਸੋ ਜੇ ਦਿੱਲੀ ਦੇ ਆਧਾਰ ਦੇ ਉੱਤੇ, ਜੇ ਦਿੱਲੀ ਦੇ ਤਰਜ਼ ਦੇ ਉੱਤੇ ਗੱਲ ਤਾਂ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਜੇ ਦਿੱਲੀ ਦਾ ਸਿੱਖਿਆ ਮਾਡਲ ਲੈ ਕੇ ਆ ਰਹੇ, ਦਿੱਲੀ ਤੇ ਸਿਹਤ ਮਾਡਲ ਲੈ ਕੇ ਆ ਰਹੇ, ਤੇ ਦਿੱਲੀ ਦਾ ਸ਼ਰਾਬ ਮਾਡਲ ਜਾਂ ਦਿੱਲੀ ਦਾ ਉਹ ਐਕਸਾਈਜ਼ ਮਾਡਲ ਵੀ ਲੈ ਕੇ ਜ਼ਰੂਰ ਆਉਣਗੇ ਜੀ।
ਹੂੰ ਪੰਜਾਬ ਪੰਜਾਬ ਵਾਲੇ ਗਗਨ ਇਸ ਨੂੰ ਐਕਸੈਪਟ ਕਰ ਵੀ ਨਹੀਂ ਰਹੇ। ਉਹ ਕਹਿੰਦੇ ਸਾਨੂੰ ਰੰਗਲਾ ਪੰਜਾਬ ਚਾਹੀਦਾ ਹੈ, ਸਾਨੂੰ ਸਿੱਖਿਆ ਦੇ ਵਿੱਚ ਤਬਦੀਲੀ ਚਾਹੀਦੀ, ਸਾਨੂੰ ਦਿੱਲੀ ਦੇ ਵਰਗਾ ਪੰਜਾਬ ਨਹੀਂ ਚਾਹੀਦਾ। ਇਹ ਚੀਜ਼ਾਂ ਆਪਾਂ ਜਦੋਂ ਵਿਚਰਦੇ ਹਾਂ ਲੋਕਾਂ ਦੇ ਵਿੱਚ, ਬੋਲਦੇ ਆ ਲੋਕ।
ਬਿਲਕੁਲ ਨਿਧੀ, ਮੈਂ ਇਸ ਚੀਜ਼ ਤੇ ਤੁਹਾਨੂੰ ਇੱਕ ਆਪਣੀ ਹੀ ਗੱਲ ਦੱਸ ਦਿੰਦਾ ਕਿ ਦਿੱਲੀ ਚਲੇ ਜਾਓ ਤੁਸੀਂ, ਪੰਜਾਬ ਤਾਂ ਹਾਲੇ ਬਹੁਤ ਵਧੀਆ ਸਾਫ਼ ਸੁਥਰੀ ਜੀ ਗੱਲ ਕਰੀਏ।
ਹੂੰ ਹੂੰ
ਬੇਸ਼ੱਕ ਭੰਡਣ ਵਾਲਿਆਂ ਨੇ ਭੰਡਿਆ ਕਿ ਉੱਡਦਾ ਪੰਜਾਬ ਹੈ ਜੀ, ਇੱਥੇ ਮੁੰਡੇ ਚਿੱਟੇ ਨਾਲ ਮਰ ਰਹੇ ਆ ਜੀ, ਮੁੰਡੇ ਨਸ਼ੇ ਕਰਦੇ ਆ, ਤੇ ਉਹਨਾਂ ਮੁੰਡਿਆਂ ਦਾ ਜ਼ਿਕਰ ਕਿਉਂ ਨਹੀਂ ਆਉਂਦਾ ਜਿਹੜੇ ਰੁਸਤਮ ਹਿੰਦ ਨੇ?
ਹੂੰ
ਪੱਟੀ ਵਰਗਿਆਂ ਦੀ ਗੱਲ ਕਿਉਂ ਨਹੀਂ ਹੁੰਦੀ?
ਬਿਲਕੁਲ। ਹੂੰ
ਪੰਡੋਰੀ ਵਾਲਿਆਂ ਦੀ ਗੱਲ ਕਿਉਂ ਨਹੀਂ ਹੁੰਦੀ? ਸੋ ਤਗੜੇ ਤਗੜੇ ਪਲੇਅਰ ਵੀ ਪੰਜਾਬ ਨੇ ਦਿੱਤੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਗੱਲ ਉੱਥੇ ਹੀ ਆਉਂਦੀ ਹੈ ਕਿ ਜਦੋਂ ਭੰਡਣਾ ਹੁੰਦਾ, ਹਸਾਏ ਦਾ ਨਾਂ ਨਹੀਂ ਰਵਾਏ ਦਾ ਨਾਂ ਹੋ ਜਾਂਦਾ। ਨਿਧੀ, ਇੱਥੇ ਸਿਰਫ ਬਦਨਾਮ ਕਰਨ ਦੇ ਲਈ ਕਿਤੇ ਨਾ ਕਿਤੇ ਜ਼ਰੂਰ ਗੱਲ ਕਹੀ ਜਾਂਦੀ ਹੈ ਕਿ ਉੜਦਾ ਪੰਜਾਬ, ਪਰ ਜਿਹੜੀ ਐਕਸਾਈਜ਼ ਦੀ ਗੱਲ ਆਪਾਂ ਕਰਦੇ ਹਾਂ, ਜੋ ਚੀਜ਼ ਮੈਂ ਦੇਖੀ ਦਿੱਲੀ ਦੇ ਵਿੱਚ ਰਹਿ ਕੇ, ਮੈਂ ਦਿੱਲੀ ਦੇ ਵਿੱਚ ਢਾਈ ਤੋਂ ਤਿੰਨ ਸਾਲ ਰਿਹਾ, ਜਿਹੜੇ ਹਾਲਾਤ ਅੱਜ ਪੰਜਾਬ ਦੇ ਵਿੱਚ ਨੇ ਉਹ ਤਿੰਨ ਸਾਲ ਪਹਿਲਾਂ ਦਿੱਲੀ ਦੇ ਵਿੱਚ, ਤਿੰਨ ਤੋਂ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਵੀ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਨੌਜਵਾਨ ਟੀਕੇ ਲਾਉਂਦੇ ਆਮ ਦਿਖ ਜਾਂਦੇ ਆ।
ਹੂੰ ਹੂੰ ਹੂੰ
ਦਿੱਲੀ ਦਾ ਵੀ ਆਈ ਪੀ ਏਰੀਆ, ਨਵੀਂ ਦਿੱਲੀ ਵਾਲਾ ਪਾਰਲੀਮੈਂਟ ਵਾਲਾ ਏਰੀਆ, ਤੇ ਉੱਥੇ ਤੁਸੀਂ ਜਾਓਗੇ ਫੁੱਟਪਾਥ ਵਾਲਾ ਏਰੀਆ ਜਿਹੜਾ, ਉੱਥੇ ਕਈ ਤੁਹਾਨੂੰ ਇਦਾਂ ਦੇ ਲੋਕ ਮਿਲ ਜਾਣਗੇ ਜਿਹੜੇ ਸੜਕ ਦੇ ਉੱਤੇ ਬੈਠੇ ਹੀ ਟੀਕੇ ਲਗਾ ਰਹੇ ਹੁੰਦੇ ਨੇ, ਬੇਸੁੱਧ ਪਏ ਹੁੰਦੇ ਨੇ।
ਹੂੰ
ਉਹਨਾਂ ਨੂੰ ਉਹਨਾਂ ਦੇ ਕੋਲੋਂ ਹਾਥੀ ਲੰਘ ਜੇ, ਉਹਨਾਂ ਦੇ ਕੋਲੋਂ ਬੈਂਡ ਵਾਜੇ ਵੱਜ ਜਾਣ, ਕੋਈ ਸੁਰਤ ਨਹੀਂ ਹੁੰਦੀ ਉਹਨਾਂ ਨੂੰ।
ਹੂੰ
ਸੋ ਉਧਰ ਤਾਂ ਧਿਆਨ ਨਹੀਂ ਦਿੱਤਾ ਜਾਂਦਾ। ਪੰਜਾਬ ਦੇ ਲੋਕਾਂ ਦਾ ਨਸ਼ਾ ਛਡਾਉਣ ਦੀ ਗੱਲ ਜ਼ਰੂਰ ਕਹੀ ਜਾਂਦੀ ਰਹੀ ਹੈ ਕਿ ਮੈਂ ਬਰਦਾਸ਼ਤ ਨਹੀਂ ਕਰਾਂਗਾ ਜੀ, ਪੰਜਾਬ ਦੇ ਵਿੱਚ ਨਸ਼ਾ ਬਰਦਾਸ਼ਤ ਨਹੀਂ ਕਰਾਂਗੇ, ਪਰ ਦਿੱਲੀ ਦੇ ਵਿੱਚ ਜੇ ਗੱਲ ਕਿਤੇ ਨਾ ਕਿਤੇ ਇਹ ਜ਼ਰੂਰ ਚੀਜ਼ਾਂ ਸਾਹਮਣੇ ਆਈਆਂ ਸਨ।
ਹੂੰ
ਪਰ ਹੁਣ ਜਿਹੜੀ ਦਿੱਲੀ ਦੇ ਆਧਾਰ ਦੇ ਉੱਤੇ, ਉਸ ਤਰਜ਼ ਦੇ ਉੱਤੇ ਐਕਸਾਈਜ਼ ਪਾਲਿਸੀ ਪੰਜਾਬ ਦੇ ਵਿੱਚ ਲੈ ਕੇ ਆਉਣ ਦੀ ਗੱਲ ਕਰ ਰਹੇ ਨੇ, ਪੰਜਾਬ ਦੇ ਬਜ਼ੁਰਗ ਲੋਕ, ਪੰਜਾਬ ਦੇ ਲੋਕ ਜਿਹੜੇ ਸਿਹਤਾਂ ਨਾਲ ਪਿਆਰ ਕਰਨ ਵਾਲੇ ਨੇ, ਉਹ ਜ਼ਰੂਰ ਇਸ ਗੱਲ ਦਾ ਵਿਰੋਧ ਕਰਦੇ ਆ ਕਿ ਸਾਨੂੰ ਐਸਾ ਦਿੱਲੀ ਮਾਡਲ ਨਹੀਂ ਚਾਹੀਦਾ।
ਹੂੰ ਹੂੰ ਬਿਲਕੁਲ ਗਗਨ, ਜਿੱਥੇ ਅੱਜ ਇਹ ਵੀ ਦੇਖਿਆ ਗਿਆ ਜਦੋਂ ਸੁਨੀਲ ਜਾਖੜ ਹੋਣੀ ਉੱਥੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਇਹ ਵੀ ਲਗਾਏ ਗਏ, ਇਹ ਵੀ ਰਾਘਵ ਚੱਢਾ ਤੇ ਹਰਪਾਲ ਚੀਮਾ ਤੇ, ਕਿ ਇਹ ਵੀ ਇਸ ਮਾਮਲੇ ਦੇ ਵਿੱਚ ਮਿਲੇ ਹੋਏ ਹੋ ਸਕਦੇ ਨੇ।
ਜੀ ਜੀ
ਤੇ ਇਸੇ ਦੇ ਵਿਚਾਲੇ ਇਹ ਨਹੀਂ ਲੱਗਦਾ ਕਿ ਹੁਣ ਆਮ ਆਦਮੀ ਪਾਰਟੀ ਤੇ ਤਾਂ ਵਿਧਾਇਕ ਵੀ ਨਹੀਂ ਹੁਣ ਛੱਡੇ ਜਾ ਰਹੇ, ਈਡੀ ਤਾਂ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ ਤੇ ਹੁਣ ਇਹਨਾਂ ਦੀ ਵਾਰੀ ਆਉਣ ਵਾਲੀ ਹੈ। ਤੇ ਇਹ ਵੀ ਇੱਕ ਹਰ ਇੱਕ ਦੇ ਜ਼ਿਹਨ ਦੇ ਵਿੱਚ ਹੈਗਾ, ਚਾਹੇ ਹੁਣ ਦੇਖਿਆ ਜਾ ਰਿਹਾ ਜਿਹੜੇ ਪੋਲੀਟੀਸ਼ੀਅਨਸ ਨੇ, ਸਿਆਸਤਦਾਨ ਨੇ, ਇਹ ਵੀ ਇਹ ਕਹਿ ਰਹੇ ਨੇ ਜਿਹੜੇ ਰਾਘਵ ਚੱਢਾ ਨੇ ਉਹ ਇਲਾਜ ਦਾ ਹਵਾਲਾ ਦੇ ਕੇ ਉੱਥੇ ਪਹੁੰਚੇ ਹੋਏ ਨੇ।
ਬਿਲਕੁਲ ਨਿਧੀ, ਇਸ ਚੀਜ਼ ਤੇ ਜ਼ਰੂਰ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਿੱਤਾ ਕਿ ਹਾਲਾਂਕਿ ਪੰਜਾਬ ਦੇ ਵਿੱਚ ਬੀਜੇਪੀ ਪਾਵਰ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਸੁਨੀਲ ਜਾਖੜ ਇੱਕ ਇਦਾਂ ਦੇ ਲੀਡਰ ਮੈਂ ਮੰਨਦਾ ਹਾਂ, ਮੇਰਾ ਇੱਕ ਨਿੱਜੀ ਵੀ ਵਿਚਾਰ ਹੈ ਕਿ ਕਦੇ ਵੀ ਉਹਨਾਂ ਦਾ ਤੁਸੀਂ ਭਾਸ਼ਣ ਸੁਣੋਗੇ ਜਾਂ ਉਹਨਾਂ ਦੀ ਸਪੀਚ ਸੁਣੋਗੇ ਜਾਂ ਕੋਈ ਵੀ ਬਾਈਟ ਉਹਨਾਂ ਦੀ ਸੁਣੋਗੇ ਤਾਂ ਉਹ ਕਿਸੇ ਵੀ ਲੀਡਰ ਨੂੰ ਕੋਈ ਉਹਨਾਂ ਦੇ ਪੁੱਠੇ ਨਾਮ ਨਾਲ ਨਹੀਂ ਬੁਲਾਉਂਦੇ ਜਾਂ ਸਾਹਿਬ ਜੀ ਸਾਹਿਬ ਜੀ ਕਰਕੇ ਗੱਲ ਕਰਦੇ ਆ, ਤੇ ਬੜੇ ਸੁਚੱਜੇ ਢੰਗ ਨਾਲ ਮੁੱਦਿਆਂ ਤੇ ਹੀ ਗੱਲ ਕਰਦੇ ਨਜ਼ਰ ਆਉਂਦੇ ਨੇ।
ਹੂੰ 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 ਹੂੰ
ਤੇ ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਉਹਨਾਂ ਨੇ ਇਹ ਗੱਲ ਕਹੀ ਹੈ, ਮੈਂ ਹਵਾ ਦੇ ਵਿੱਚ ਤੀਰ ਨਹੀਂ ਮਾਰ ਰਿਹਾ, ਮੇਰੇ ਕੋਲ ਪੁਖਤਾ ਸਬੂਤ ਨੇ ਕਿ ਰਾਘਵ ਚੱਢਾ ਜਿਹੜੇ ਨੇ ਇਹਨਾਂ ਦੇ ਰਾਜ ਸਭਾ ਮੈਂਬਰ ਪੰਜਾਬ ਤੋਂ ਬਣ ਕੇ ਗਏ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਹ ਲੋਕ ਉੱਥੇ ਮੌਜੂਦ ਸਨ ਜਦੋਂ ਐਕਸਾਈਜ਼ ਪਾਲਿਸੀ ਪੰਜਾਬ ਦੇ ਵਿੱਚ ਲਿਆਉਣ ਦੀ ਗੱਲ ਚੱਲੀ ਸੀ।
ਹੂੰ
ਤੇ ਚੋਣ ਕਮਿਸ਼ਨ ਨੂੰ ਨਾਲ ਹੀ ਐਪਲੀਕੇਸ਼ਨ ਦੇ ਵਿੱਚ ਇਹ ਗੱਲ ਜ਼ਰੂਰ ਲਿਖੀ ਗਈ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇ ਤੇ ਜਿਸ ਤਰਜ਼ ਤੇ, ਜਿਸ ਆਧਾਰ ਦੇ ਉੱਤੇ ਅਰਵਿੰਦ ਕੇਜਰੀਵਾਲ ਹੋਣਾ ਦੀ, ਮਨੀਸ਼ ਸਿਸੋਦੀਆ ਹੋਣਾ ਦੀ ਗ੍ਰਿਫਤਾਰੀ ਹੋਈ ਹੈ, ਤੇ ਹੋ ਸਕਦਾ ਹੈ ਈਡੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਉੱਤੇ ਤੇ ਰਾਘਵ ਚੱਢਾ ਹੋਣਾ ਦੇ ਉੱਤੇ ਵੀ ਸ਼ਿਕੰਜਾ ਕੱਸੇਗੀ।
ਹੂੰ
ਜ਼ਰੂਰ ਇਹ ਗੱਲ ਹੋ ਸਕਦੀ ਹੈ ਕਿਉਂਕਿ ਇਲੈਕਸ਼ਨ ਨੇੜੇ ਹੈ, ਹੁਣ ਚੋਣ ਜਾਬਤਾ ਲੱਗਾ ਹੋਇਆ, ਕਿਸੇ ਪਾਵਰ ਦਾ, ਕਿਸੇ ਦਾ ਸਰਕਾਰ ਦਾ ਕੋਈ ਪਾਵਰ ਨਹੀਂ ਰਹਿ ਜਾਂਦਾ ਚੋਣ ਜਾਬਤੇ ਦੇ ਵਿੱਚ, ਪਰ ਈਡੀ ਹੁਣ ਨਿਰਪੱਖ ਹੋ ਕੇ ਜਾਂ ਕਹਿ ਲਈਏ ਕਿਸੇ ਬਿਨਾਂ ਕਿਸੇ ਦਬਾਅ ਦੇ ਉੱਤੇ ਕਾਰਵਾਈ ਜ਼ਰੂਰ ਕਰ ਸਕਦੀ ਹੈ।
ਬਿਲਕੁਲ। ਜਿਹੜੀ ਗੱਲ ਤੁਸੀਂ ਗਗਨ ਇਸ ਵੇਲੇ ਕਹਿ ਰਹੇ ਹੋ, ਉਹੀ ਗੱਲ ਅੱਜ ਅੰਨਾ ਹਜ਼ਾਰੇ ਨੇ ਵੀ ਕਹੀ ਕਿ ਈਡੀ ਪੂਰੀ ਜਾਂਚ ਕਰੇਗੀ, ਜੋ ਗਲਤ ਹੋਵੇਗਾ ਉਹ ਜੇਲ੍ਹ ਦੇ ਵਿੱਚ ਜ਼ਰੂਰ ਜਾਵੇਗਾ। ਹੁਣ ਅੰਨਾ ਹਜ਼ਾਰੇ ਵੀ ਇਹ ਕਹੀਏ ਬੀਜੇਪੀ ਦੇ ਨਾਲ ਮਿਲੇ ਹੋਏ ਨੇ।
ਜੀ ਬਿਲਕੁਲ ਨਿਧੀ, ਮੈਂ ਇੱਕ ਚੀਜ਼ ਹੋਰ ਦੱਸਦਾ ਕਿ ਅੰਨਾ ਹਜ਼ਾਰੇ ਉਹਨਾਂ ਦੇ ਵੱਲੋਂ ਇੱਕ ਬਿਆਨ ਪਹਿਲਾਂ ਵੀ ਆਇਆ ਕਿ ਉਹਨਾਂ ਕਿਹਾ ਕਿ ਮੈਂ ਅਰਵਿੰਦ ਕੇਜਰੀਵਾਲ ਹੋਣਾ ਨੂੰ ਕਿਹਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਇਕੱਠੇ ਰਹੇ ਹਾਂ, ਮੈਂ ਚਿੱਠੀਆਂ ਵੀ ਭੇਜੀਆਂ ਕਿ ਸ਼ਰਾਬ ਵਾਲੀ ਨੀਤੀ ਤੋਂ ਦੂਰ ਰਹਿਣ, ਪਰ ਅਰਵਿੰਦ ਕੇਜਰੀਵਾਲ ਹੋਣੀ ਉਸ ਮਾਮਲੇ ਤੋਂ ਦੂਰ ਨਹੀਂ ਰਹੇ।
ਹੂੰ
ਹੁਣ ਜ਼ਰੂਰਤ ਕੀ ਪਈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਨਿਧੀ, ਪੰਜਾਬ ਦੇ ਵਿੱਚ ਵੀ ਇਲੈਕਸ਼ਨ ਹੈ ਦੋ ਮਹੀਨਿਆਂ ਨੂੰ, ਜੂਨ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੋਵੇਗੀ ਤੇ ਇਲੈਕਸ਼ਨ ਵਾਸਤੇ ਫੰਡ ਵੀ ਇਕੱਠਾ ਕਰਨਾ ਇਹ ਵੱਡੀ ਗੱਲ ਹੈ।
ਹੂੰ ਬਹੁਤ
ਸੋ ਫੰਡ ਇਕੱਠਾ ਕਰਨ ਦੇ ਲਈ ਜਿਵੇਂ ਕਿ ਪੰਤਾਲੀ ਕਰੋੜ ਰੁਪਈਆ ਇਹ ਈਡੀ ਦੇ ਵੱਲੋਂ ਦਸਤਾਵੇਜ਼ ਦਿੱਤੇ ਗਏ ਨੇ ਕਿ ਪੰਤਾਲੀ ਕਰੋੜ ਰੁਪਇਆ ਗੋਆ ਦੀ ਇਲੈਕਸ਼ਨ ਦੇ ਵਿੱਚ ਵਰਤਿਆ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਸੋ ਪੰਜਾਬ ਦੇ ਵਿੱਚ ਵੀ ਜਿਹੜੀ ਉਹੀ ਨੀਤੀ ਲਿਆਂਦੀ ਜਾ ਰਹੀ ਹੈ ਉਸੇ ਦੇ ਆਧਾਰ ਤੇ, ਕਿਉਂਕਿ ਜੇ ਗੱਲ ਕੀਤੀ ਜਾਵੇ ਛੇ ਸੌ ਕਰੋੜ ਰੁਪਏ ਦਾ ਘਪਲਾ ਕਿਹਾ ਜਾਂਦਾ ਹੈ ਨਿਧੀ, ਛੇ ਸੌ ਕਰੋੜ ਰੁਪਇਆ ਥੋੜਾ ਨਹੀਂ ਹੁੰਦਾ।
ਹੂੰ
ਸੋ ਪੰਤਾਲੀ ਕਰੋੜ ਰੁਪਇਆ ਗੋਆ ਦੀ ਇਲੈਕਸ਼ਨ ਵਾਸਤੇ ਭੇਜਿਆ ਗਿਆ, ਈਡੀ ਨੇ ਦਸਤਾਵੇਜ਼ ਦਿੱਤੇ ਨੇ।
ਹੂੰ
ਹੁਣ ਪੰਜਾਬ ਦੇ ਵਿੱਚ ਦੋਵਾਂ ਮਹੀਨਿਆਂ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਇੱਕ ਜੂਨ ਨੂੰ ਜਿਹੜੀ ਇਲੈਕਸ਼ਨ ਹੈ, ਤੇ ਉਦੋਂ ਤੱਕ ਕਿੱਦਾਂ ਦੇ ਜਿਹੜੇ ਪ੍ਰੋਪੋਗੰਡੇ ਚੱਲਣੇ ਨੇ, ਕਿਵੇਂ ਦੇ ਪ੍ਰਚਾਰ ਚੱਲਣੇ ਨੇ, ਕਿਵੇਂ ਵੋਟਾਂ ਦਾ ਲੈਣ ਦੇਣ ਹੋਵੇਗਾ, ਸਾਮ ਦਾਮ ਦੰਡ ਭੇਦ ਵਾਲੀ ਗੱਲ ਜਿਹੜੀ ਹੈ ਪੰਜਾਬ ਦੇ ਵਿੱਚ ਹੁਣ ਵੇਖੀ ਜਾਵੇਗੀ ਤੇ ਪੈਸਾ ਇੱਥੇ ਵੀ ਚਾਹੀਦਾ।
ਹੂੰ
ਸੋ ਉਹੀ ਦਿੱਲੀ ਦਾ ਦਿੱਲੀ ਦੇ ਆਧਾਰ ਤੇ ਦਿੱਲੀ ਦੀ ਤਰਜ਼ ਦੇ ਜਿਹੜਾ ਐਕਸਾਈਜ਼ ਪਾਲਿਸੀ ਪੰਜਾਬ ਲਿਆਂਦੀ ਜਾ ਰਹੀ ਹੈ, ਤੇ ਇਹਨਾਂ ਨੂੰ ਲੱਗਦਾ ਹੋ ਸਕਦਾ ਕਿ ਇਹ ਚੀਜ਼ ਸੋਚਦੇ ਹੋਣਗੇ ਚੱਲ ਹੁਣ ਪੰਜਾਬ ਦੇ ਵਿੱਚ ਇਲੈਕਸ਼ਨ ਆ, ਪੈਸਾ ਤਾਂ ਇਕੱਠਾ ਕਰਨਾ ਹੈ, ਉਹੀ ਪਾਲਿਸੀ ਪੰਜਾਬ ਦੇ ਵਿੱਚ ਲਿਆਵਾਂਗੇ, ਨਿੱਜੀ ਹੱਥਾਂ ਦੇ ਵਿੱਚ ਠੇਕੇ ਦੇਵਾਂਗੇ, ਘਰਾਂ ਘਰਾਂ ਦੇ ਵਿੱਚ ਹੋਮ ਡਿਲੀਵਰੀ ਕਰਾਂਗੇ।
ਹੂੰ ਹੂੰ
ਆਟੇ ਦੀ ਤੇ ਹੋਮ ਡਿਲੀਵਰੀ ਹੋ ਹੀ ਰਹੀ ਹੈ, ਹੁਣ ਇਹ ਪਤਾ ਨਹੀਂ ਆਟਾ ਜਿਹੜਾ ਉਹ ਕਿਹੜੀ ਕਣਕ ਦਾ ਪਿਸਿਆ ਹੋਇਆ ਹੈਗਾ, ਕਿਤੇ ਕੀੜਿਆਂ ਲੱਗੀ ਕਣਕ ਜਾਂ ਦਵਾਈ ਖਾਣ ਵਾਲੀ ਕਣਕ, ਸਾਨੂੰ ਤਾਂ ਪਤਾ ਨਹੀਂ, ਸਾਡੇ ਕੋਲ ਤਾਂ ਆਟਾ ਹੀ ਆ ਰਿਹਾ।
ਬਿਲਕੁਲ
ਸੋ ਦਾਰੂ ਜਿਹੜੀ ਹੈ ਘਰਾਂ ਘਰਾਂ ਦੇ ਵਿੱਚ ਹੋਮ ਡਿਲੀਵਰੀ ਵਾਲੀ ਗੱਲ ਆ, ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਜ਼ਰੂਰ ਹੋਵੇਗਾ।
ਬਿਲਕੁਲ
ਜਿਵੇਂ ਕਿ ਪਿਛਲੇ ਦਿਨੀ ਸੰਗਰੂਰ ਦੇ ਵਿੱਚ ਨਿਧੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਹੁਣ ਤੱਕ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਵੀਹ ਤੋਂ ਮੌਤਾਂ ਵੱਧ ਹੋ ਚੁੱਕੀਆਂ ਨੇ।
ਹੂੰ ਬਿਲਕੁਲ ਬਿਲਕੁਲ
ਪਹਿਲੇ ਦਿਨ ਜ਼ਰੂਰ ਸੱਤ ਅੱਠ ਮੌਤਾਂ ਰਹੀਆਂ, ਪਰ ਹੁਣ ਤੱਕ ਜ਼ਹਿਰੀਲੀ ਸ਼ਰਾਬ ਦੇ ਕਾਰਨ ਵੀਹ ਤੋਂ ਵੱਧ ਲੋਕਾਂ ਨੇ ਇਸ ਜਹਾਨ ਨੂੰ ਅਲਵਿਦਾ ਕਹਿ ਦਿੱਤਾ। ਤੇ ਉਹੀ ਲੋਕਾਂ ਦੀ ਜਾਨ ਦੀ ਦੁਸ਼ਮਣ ਬਣਨ ਵਾਲੀ ਪਾਲਿਸੀ ਹੋਵੇਗੀ ਜੇਕਰ ਇਹ ਪੰਜਾਬ ਦੇ ਵਿੱਚ ਆਉਂਦੀ ਹੈ। ਜੀ ਨਿਧੀ।
ਤਾਂ ਇਹੀ ਗਗਨ ਕਿ ਹੁਣ ਲਗਾਤਾਰ ਦੇਖਿਆ ਜਾ ਰਿਹਾ, ਲੱਗਦਾ ਕਿ ਹੁਣ ਅੱਜ ਤਾਂ ਬੀਜੇਪੀ ਨੇ ਇਹ ਚੀਜ਼ ਕਹਿਤੀ ਕਿ ਪੰਜਾਬ ਦੇ ਵਿੱਚ ਇਹ ਐਕਸਾਈਜ਼ ਪਾਲਿਸੀ ਨਹੀਂ ਆਣੀ ਚਾਹੀਦੀ, ਪਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕੀ ਚੋਣ ਕਮਿਸ਼ਨ ਐਕਸਾਈਜ਼ ਪਾਲਿਸੀ ਨੂੰ ਆਉਣ ਦੇ ਵਿੱਚ ਰੋਕਣ ਦੇ ਵਿੱਚ ਕਾਮਯਾਬ ਹੋਏਗਾ, ਜਾਂ ਫਿਰ ਜੇ ਅਗਰ ਆ ਵੀ ਜਾਂਦੀ ਹੈ ਕਿ ਦਿੱਲੀ ਵਾਲਾ ਹਾਲ ਹੀ ਪੰਜਾਬ ਦੇ ਵਿੱਚ ਵੀ ਦੇਖਿਆ ਦੇਖਿਆ ਜਾਵੇਗਾ?
ਹੂੰ
ਜੀ ਗਗਨ, ਕੀ ਲੱਗਦਾ ਹੈ?
ਬਿਲਕੁਲ ਨਿਧੀ, ਇਹ ਤਾਂ ਗੱਲ ਮੰਨਣ ਵਾਲੀ ਹੈ ਕਿ ਈਡੀ ਇੱਕ ਰਾਸ਼ਟਰੀ ਜਾਂਚ ਏਜੰਸੀ ਹੈ, ਇਹ ਚੀਜ਼ ਤੁਸੀਂ ਵੀ ਮੰਨਦੇ ਹੋ।
ਹੂੰ ਹੂੰ
ਤੇ ਰਹੀ ਗੱਲ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਦੇ ਕੋਲ ਇੰਨੀ ਪਾਵਰ ਹੁੰਦੀ ਹੈ ਕਿ ਉਹ ਕੋਈ ਵੀ ਜਿਹੜੀ ਕਾਰਵਾਈ ਕਰ ਸਕਦੇ ਨੇ। ਜੇ ਉਹ ਰੋਕਣਾ ਚਾਹਣ ਤਾਂ ਉਹ ਐਕਸਾਈਜ਼ ਪਾਲਿਸੀ ਤੇ ਹੁਣੇ ਹੀ ਬ੍ਰੇਕ ਲਗਾ ਸਕਦੇ ਨੇ ਤੇ ਉਹਨਾਂ ਨੇਤਾਵਾਂ ਦੇ ਖਿਲਾਫ ਕਾਰਵਾਈ ਕਰ ਸਕਦੇ ਨੇ ਜਿਨ੍ਹਾਂ ਨੇ ਇਸ ਪਾਲਿਸੀ ਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਲਈ ਹਾਮੀ ਭਰੀ ਹੈ ਜਾਂ ਉਹ ਉੱਥੇ ਮੌਕੇ ਤੇ ਮੌਜੂਦ ਸਨ।
ਹੂੰ
ਕਿਉਂਕਿ ਚੋਣ ਕਮਿਸ਼ਨ ਦਾ ਇੱਕ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਿੱਤਾ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਚੋਣ ਕਮਿਸ਼ਨ ਦੇ ਅੱਗੇ ਕੋਈ ਨਾ ਤਾਂ ਮੰਤਰੀ ਹੈ, ਨਾ ਕੋਈ ਮੁੱਖ ਮੰਤਰੀ ਹੈ ਤੇ ਨਾ ਕੋਈ ਪ੍ਰਧਾਨ ਮੰਤਰੀ ਹੈ। ਸੋ ਚੋਣ ਕਮਿਸ਼ਨ ਨੇ ਇੱਕ ਨਿਰਪੱਖ ਹੋ ਕੇ ਜਿਹੜੇ ਬਿਨਾਂ ਕਿਸੇ ਦਬਾਅ, ਬਿਨਾਂ ਕਿਸੇ ਡਰ ਦੇ ਜਿਹੜੀ ਕਾਰਵਾਈ ਕਰਨੀ ਹੈ।
ਬਿਲਕੁਲ ਬਿਲਕੁਲ
ਜੇਕਰ ਪੰਜਾਬ ਦੇ ਨੇਤਾ ਜਾਂ ਪੰਜਾਬ ਦਾ ਕੋਈ ਅਜਿਹਾ ਲੀਡਰ ਇਸ ਪਾਲਿਸੀ ਦੇ ਵਿੱਚ, ਜਾਂਚ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ ਜਾਂ ਉਸ ਦੇ ਉੱਤੇ ਕੋਈ ਜਿਹੜਾ ਮਤਲਬ ਉਸ ਦਾ ਕੋਈ ਰੋਲ ਜ਼ਾਹਿਰ ਹੁੰਦਾ ਹੈ, ਤਾਂ ਈਡੀ ਜ਼ਰੂਰ ਉਹਨਾਂ ਨੇਤਾਵਾਂ ਦੇ ਉੱਤੇ ਉਹਨਾਂ ਦੇ ਕਾਰਵਾਈ ਤਾਂ ਕਰੇਗੀ ਤੇ ਪਾਲਿਸੀ ਤਾਂ ਜ਼ਰੂਰ ਰੁਕ ਹੀ ਜਾਵੇਗੀ।
ਹੂੰ
ਜੀ।
ਬਿਲਕੁਲ। ਆਖਰੀ ਸਵਾਲ ਹੈ ਕਿ ਅੱਜ ਦੇਖਿਆ ਗਿਆ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਜੇਲ੍ਹ ਚੋਂ ਵੀ ਚਿੱਠੀ ਭੇਜੀ ਗਈ ਹੈ, ਕਿ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਹੁਣ ਲੱਗਦਾ ਹੈ ਅਰਵਿੰਦ ਕੇਜਰੀਵਾਲ ਜੇਲ੍ਹ ਚੋਂ ਸਰਕਾਰ ਚਲਾ ਸਕਦੇ ਨੇ, ਪਰ ਇਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਜੋ ਵੀ ਹੁੰਦਾ ਹੋ ਰਿਹਾ ਹੈ, ਚੱਲ ਚੱਲ ਰਿਹਾ, ਉਹ ਚੱਲਦਾ ਰਹੇਗਾ ਤੇ ਨਾਲ ਹੀ ਨਾਲ ਜੋ ਮਾਤਾਵਾਂ ਨੂੰ, ਭੈਣਾਂ ਨੂੰ ਵਾਅਦੇ ਕੀਤੇ ਗਏ ਸੀ ਹਜ਼ਾਰ ਰੁਪਏ ਦੇ ਜਾਂ ਹੋਰ ਕੁਝ, ਉਹ ਪੂਰੇ ਕਰਾਂਗੇ।
ਹੂੰ
ਐਕਸਾਈਜ਼ ਪਾਲਿਸੀ ਐ ਚੱਲਦੀ ਰਹੇਗੀ ਦਿੱਲੀ ਦੇ ਵਿੱਚ ਜਾਂ ਫਿਰ ਉਹ ਹਜ਼ਾਰ ਰੁਪਏ ਵਾਲੇ ਜਿਹੜੇ ਵਾਅਦੇ ਕੀਤੇ ਸੀ ਉਹ ਮਤਲਬ ਉਂਝ ਹੀ ਚੱਲਦੇ ਰਹਿਣਗੇ? ਇਸ ਤੇ ਵੀ ਕਾਫੀ ਨਜ਼ਰ ਹੈਗੀ ਹੈ ਸਾਰਿਆਂ ਦੀ। ਜੀ ਗਗਨ।
ਨਿਧੀ, ਪਹਿਲੀ ਤਾਂ ਗੱਲ ਐਕਸਾਈਜ਼ ਪਾਲਿਸੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਹ ਉਹਨੂੰ ਰਫਾ ਦਫਾ ਕਰਤਾ ਸੀ, ਬੰਦ ਕਰਤੀ ਸੀ ਉਹ ਪਾਲਿਸੀ, ਹਲੇ ਤੱਕ ਚੱਲ ਨਹੀਂ ਰਹੀ, ਕਿਉਂਕਿ ਜਦੋਂ ਮਨੀਸ਼ ਸਿਸੋਦੀਆ ਹੋਣਾ ਦੀ ਗ੍ਰਿਫਤਾਰੀ ਹੁੰਦੀ ਹੈ ਉਸ ਤੋਂ ਬਾਅਦ ਇਸ ਪਾਲਿਸੀ ਦੇ ਉੱਤੇ ਰੋਕ ਲੱਗ ਜਾਂਦੀ ਹੈ।
ਹੂੰ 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 ਹੂੰ
ਜੇ ਰਹੀ ਗੱਲ ਗਰੰਟੀਆਂ ਦੀ, ਤੇ ਚੋਣ ਜਾਂ ਲੱਗਿਆ ਹੋਇਆ, ਚੋਣ ਪ੍ਰਚਾਰ ਕਰ ਰਹੀਆਂ ਨੇ ਪਾਰਟੀਆਂ ਤੇ ਗਰੰਟੀਆਂ ਦਾ ਦੌਰ ਜਾਰੀ ਹੈ, ਪੰਜਾਬ ਦੇ ਵਿੱਚ ਵੀ ਕਿਹਾ ਜਾ ਰਿਹਾ, ਪਰ ਪਹਿਲੇ ਜਿਹੜੇ ਹਜ਼ਾਰ ਹਜ਼ਾਰ ਰੁਪਏ ਵਾਲੀਆਂ ਗਰੰਟੀਆਂ ਦਿੱਤੀਆਂ ਉਹ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਆਇਆ ਹੋਵੇਗਾ।
ਹੂੰ
ਸੋ ਦੂਸਰੀ ਗੱਲ ਰਹਿ ਗਈ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣ ਦੀ, ਤਾਂ ਨਿਧੀ ਸਰਕਾਰਾਂ ਜਿਹੜੇ ਜੇਲ੍ਹ ਦੇ ਵਿੱਚੋਂ ਕਾਰੋਬਾਰ ਕਿਹਨਾਂ ਦੇ ਚੱਲਦੇ ਨੇ, ਤੁਸੀਂ ਵੀ ਸਮਝਦਾਰ ਹੋ, ਕੈਮਰੇ ਦੇ ਸਾਹਮਣੇ ਸਾਨੂੰ ਵੀ ਬੋਲਣਾ ਜਿਹੜਾ ਉਹ ਸਹੀ ਨਹੀਂ ਲੱਗਦਾ ਕਿ ਜੇਲ੍ਹ ਦੇ ਵਿੱਚੋਂ ਕਾਰੋਬਾਰ ਕਿਹਨਾਂ ਦੇ ਚੱਲਦੇ ਨੇ, ਇਹ ਸਾਰੇ ਲੋਕਾਂ ਨੂੰ ਪਤਾ।
ਬਿਲਕੁਲ।
ਤਾਜ਼ੀ ਉਦਾਹਰਨ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇਲ੍ਹ ਦੇ ਵਿੱਚ ਬੈਠੇ ਹੀ ਕਈ ਜ਼ਿੰਮੇਵਾਰੀਆਂ ਚੱਕੀ ਜਾਂਦੇ ਨੇ, ਕੋਈ ਬਾਹਰ ਕਾਂਡ ਹੋ ਜਾਏ ਤੇ ਅੰਦਰ ਬੈਠਾ ਜ਼ਿੰਮੇਵਾਰੀ ਚੱਕ ਲੈਂਦਾ ਜੀ ਮੈਂ ਕਰਵਾਇਆ।
ਹੂੰ ਹੂੰ
ਸੋ ਜੇ ਤਾਂ ਇਹ ਉਹਨਾਂ ਦੇ ਗਰੁੱਪ ਦੇ ਵਿੱਚੋਂ ਨੇ ਫੇਰ ਤਾਂ ਕਹਿ ਸਕਦੇ ਨੇ ਕਿ ਚੱਲ ਜਾਵੇਗੀ, ਪਰ ਹੁਣ ਤਾਜ਼ਾ ਤਾਜ਼ਾ ਖਬਰ ਇਹ ਵੀ ਆ ਰਹੀ ਹੈ ਕਿ ਸੁਨੀਤਾ ਕੇਜਰੀਵਾਲ ਦੇ ਹੱਥ ਵਾਗਡੋਰ ਜਿਹੜੀ ਹੈ ਦਿੱਲੀ ਸਰਕਾਰ ਦੀ ਜਾ ਸਕਦੀ ਹੈ।
ਬਿਲਕੁਲ।
ਸੋ ਪੂਰੇ ਮਾਮਲੇ ਦੇ ਉੱਤੇ ਜਿਹੜੀ ਹੈ ਹਾਲੇ ਵਿਚਾਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਹੋਵੇਗੀ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਕਹੀ ਜਾ ਸਕਦੀ ਹੈ ਕਿ ਸੁਨੀਤਾ ਕੇਜਰੀਵਾਲ ਹੋਣੀ ਆਉਣ ਵਾਲੇ ਮੁੱਖ ਮੰਤਰੀ ਹੋਣਗੇ ਦਿੱਲੀ ਦੇ, ਕਿਉਂਕਿ ਉਹਨਾਂ ਦੇ ਹੱਥ ਹੀ ਜਿਹੜੀ ਸਰਕਾਰ ਹੁਣ ਜਾਵੇਗੀ, ਉਹਨਾਂ ਦੇ ਉੱਤੇ ਲੋਕ ਭਰੋਸਾ ਜਤਾਉਂਦੇ ਨੇ।
ਹੂੰ ਬਿਲਕੁਲ ਜੀ। ਇੱਥੇ ਹੀ ਅੱਜ ਅਸੀਂ ਡਿਸਕਸ਼ਨ ਦਾ ਇਸ ਮੁੱਦੇ ਨੂੰ ਖਤਮ ਕਰਦੇ ਹਾਂ। ਤਾਂ ਜਿੱਥੇ ਲਗਾਤਾਰ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਤੁਹਾਨੂੰ ਦੱਸਿਆ ਕਿ ਇੱਕ ਬਵਾਲ ਮਚਦਾ ਹੋਇਆ ਦਿਖਾਈ ਦੇ ਰਿਹਾ ਕਿ ਹੁਣ ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਦਾ ਕੀ ਅੱਗੇ ਹੋਵੇਗਾ, ਕੀ ਲਾਗੂ ਹੋਵੇਗੀ ਜਾਂ ਫਿਰ ਇਸ ਤੇ ਪਹਿਲਾਂ ਹੀ ਕਾਰਵਾਈ ਕੀਤੀ ਜਾਵੇਗੀ, ਜਾਂ ਦਿੱਲੀ ਵਰਗੇ ਹਾਲਾਤ ਪੰਜਾਬ ਦੇ ਵਿੱਚ ਵੀ ਬਣਨਗੇ, ਕਿਉਂਕਿ ਲਗਾਤਾਰ ਜਿੱਥੇ ਐਕਸਾਈਜ਼ ਪਾਲਿਸੀ ਉਹ ਪਾਲਿਸੀ ਹੈ ਜਿੱਥੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਸ ਕਰਕੇ, ਜਿਸ ਸ਼ਰਾਬ ਘੋਟਾਲਾ ਮਾਮਲੇ ਕਰਕੇ, ਕਥਿਤ ਸ਼ਰਾਬ ਘੋਟਾਲੇ ਮਾਮਲੇ ਕਰਕੇ ਅੱਜ ਅਰਵਿੰਦ ਕੇਜਰੀਵਾਲ ਇਸ ਵੇਲੇ ਈਡੀ ਦੀ ਗ੍ਰਿਫਤ ਵਿੱਚ ਨੇ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਜਿਹੜੇ ਹੈ ਵਿਧਾਇਕ ਤੇ ਵੀ ਈਡੀ ਨੇ ਸ਼ਿਕੰਜਾ ਕੱਸਿਆ ਹੋਇਆ ਤੇ ਅੱਜ ਵੀ ਇੱਕ ਵਿਧਾਇਕ ਤੇ ਕਾਰਵਾਈ ਹੋ ਚੁੱਕੀ ਹੈ। ਤਾਂ ਹੁਣ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਕੀ ਹਾਲਾਤ ਹੋਣਗੇ, ਬੀਜੇਪੀ ਦੇ ਵੱਲੋਂ ਹੁਣ ਕੀ ਕੀ ਕੀਤਾ ਜਾਵੇ, ਕਿਉਂਕਿ ਸਾਮ ਦਾਮ ਦੰਡ ਭੇਦ ਇਹ ਸ਼ੁਰੂ ਤੋਂ ਹੀ ਅਸੀਂ ਤੁਹਾਨੂੰ ਕਹਿ ਰਹੇ ਹਾਂ, ਇਹ ਇਸ ਲੋਕ ਸਭਾ ਚੋਣਾਂ ਦੇ ਵਿੱਚ ਤਾਂ ਸਾਫ਼-ਸਾਫ਼ ਦੇਖਿਆ ਹੀ ਜਾ ਰਿਹਾ। ਤੇ ਇਸ ਦੇ ਨਾਲ ਹੀ ਇੱਥੇ ਹੀ ਅੱਜ ਅਸੀਂ ਇਸ ਡਿਸਕਸ਼ਨ ਦਾ ਅੰਤ ਕਰਦੇ ਹਾਂ ਤੇ ਇਸ ਦੇ ਨਾਲ ਜੁੜੀ ਹੋਰ ਵੱਡੀ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਜਦ ਤੱਕ ਲਈ ਬਣੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।